ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੁਹਾਡਾ ਆਪਣੇ ਚੈਨਲ BANSAL's WORLD ਵਿੱਚ। ਦੋਸਤੋ, ਅੱਜ ਮੈਂ ਬਣਾਉਣ ਜਾ ਰਹੀ ਹਾਂ ਹਲਵਾਈ ਸਟਾਇਲ ਪਨੀਰ ਲਬਾਬਦਾਰ, ਜੋ ਕਿ ਘਰ ਵਿੱਚ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਵੇਗਾ। ਦੋਸਤੋ, ਸ਼ੁਰੂ ਤੋਂ ਲੈ ਕੇ ਲਾਸਟ ਤੱਕ ਮੇਰੀ ਵੀਡੀਓ ਨੂੰ ਜ਼ਰੂਰ ਦੇਖਣਾ, ਤਾਂ ਹੀ ਤੁਹਾਨੂੰ ਪਤਾ ਲੱਗੇਗਾ ਕਿੰਨਾ ਟੇਸਟੀ ਘਰ ਵਿੱਚ ਪਨੀਰ ਲਬਾਬਦਾਰ ਬਣ ਕੇ ਤਿਆਰ ਹੋ ਜਾਂਦਾ ਹੈ। ਤੁਹਾਨੂੰ ਹੁਣ ਹੋਟਲ ਜਾਂ ਢਾਬੇ ਤੇ ਜਾ ਕੇ ਖਾਣ ਦੀ ਜ਼ਰੂਰਤ ਨਹੀਂ ਪਏਗੀ, ਇਹ ਸਬਜ਼ੀ ਘਰ ਵਿੱਚ ਹੀ ਬਹੁਤ ਟੇਸਟੀ ਬਣ ਜਾਵੇਗੀ। ਇਸ ਲਈ ਮੈਂ ਗੈਸ ਤੇ ਭਾਰੀ ਤਲੇ ਦਾ ਪੈਨ ਰੱਖਿਆ ਜੀ ਪਹਿਲਾਂ, ਤੇ ਇਸ ਵਿੱਚ ਥੋੜ੍ਹਾ ਜਿਹਾ ਮੈਂ 2 ਚਮਚ ਘਿਓ ਦੇ ਪਾ ਰਹੀ ਹਾਂ ਜੀ। ਇਹ ਮੈਂ ਰਿਫਾਈਨਡ ਪਾ ਰਹੀ ਹਾਂ ਜੀ, ਤੁਸੀਂ ਕੋਈ ਵੀ ਕੁਕਿੰਗ ਆਇਲ ਪਾ ਸਕਦੇ ਹੋ, ਤੁਸੀਂ ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹੋ, ਪਰ ਉਸਨੂੰ ਪਹਿਲਾਂ ਚੰਗੀ ਤਰ੍ਹਾਂ ਗਰਮ ਕਰਕੇ ਕਲਕਾ ਲੈਣਾ ਜੀ। ਮੈਂ ਰਿਫਾਈਨਡ ਪਾਇਆ ਹੈ। ਹੁਣ ਇਸ ਵਿੱਚ ਮੈਂ 2 ਪਿਆਜ਼ ਕੱਟੇ ਜੀ ਥੋੜ੍ਹੇ ਬਰੀਕ ਬਰੀਕ, 2 ਟਮਾਟਰ, 2 ਇੰਚ ਅਦਰਕ ਦਾ ਟੁਕੜਾ ਤੇ 10 ਤੋਂ 12 ਲਸਣ ਦੀਆਂ ਕਲੀਆਂ ਛਿੱਲ ਕੇ ਰੱਖੀਆਂ ਜੀ। ਇਹਨਾਂ ਸਾਰਿਆਂ ਨੂੰ ਮੈਂ ਹੁਣ ਇਸ ਘਿਓ ਵਿੱਚ ਪਾਵਾਂਗੀ ਜੀ, ਰਿਫਾਈਨਡ ਵਿੱਚ। ਇਹ ਗਰਮ ਹੋ ਚੁੱਕਿਆ ਪੂਰੀ ਤਰ੍ਹਾਂ ਨਾਲ। ਇਸ ਦਾ ਬਹੁਤ ਜ਼ਿਆਦਾ ਕਲਰ ਡਾਰਕ ਬਰਾਊਨ ਨਹੀਂ ਕਰਨਾ, ਬਸ 2 ਕੁ ਮਿੰਟ ਹੀ ਇਸ ਨੂੰ ਲਾਈਟ ਬਰਾਊਨ ਜਦੋਂ ਇਹ ਹੋ ਗਿਆ, ਉਦੋਂ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ ਤੇ ਮਸਾਲੇ ਨੂੰ ਠੰਡਾ ਕਰ ਲਵਾਂਗੇ। ਦੋਸਤੋ, ਜਦੋਂ ਤੱਕ ਮਸਾਲਾ ਭੁੰਨ ਰਿਹਾ ਹੈ, ਤੁਸੀਂ ਮੈਨੂੰ ਦੱਸਣਾ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਤੁਸੀਂ ਕਿਸ ਪਿੰਡ ਜਾਂ ਸ਼ਹਿਰ ਤੋਂ ਮੇਰੀ ਵੀਡੀਓ ਦੇਖ ਰਹੇ ਹੋ, ਤਾਂ ਜੋ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਇਹ ਬਹੁਤ ਹੀ ਟੇਸਟੀ ਸਬਜ਼ੀ ਘਰ ਵਿੱਚ ਬਣ ਕੇ ਤਿਆਰ ਹੋਊਗੀ। ਇਹ ਰੂਟੀਨ ਦੇ ਮਸਾਲੇ ਜੀ, ਪਿਆਜ਼, ਟਮਾਟਰ, ਅਦਰਕ, ਲਸਣ ਸਭ ਦੇ ਘਰ ਹੀ ਹੁੰਦਾ ਹੈ। ਕੋਈ ਵੀ ਬਾਜ਼ਾਰੋਂ ਮਸਾਲਾ ਲੈ ਕੇ ਆਉਣ ਦੀ ਜ਼ਰੂਰਤ ਨਹੀਂ, ਇਹ ਸਭ ਮਸਾਲੇ ਘਰ ਵਿੱਚ ਹੀ ਤੁਹਾਨੂੰ ਮਿਲ ਜਾਣਗੇ ਤੇ ਬਹੁਤ ਹੀ ਟੇਸਟੀ ਸਬਜ਼ੀ, ਢਾਬਾ ਸਟਾਈਲ, ਹਲਵਾਈ ਸਟਾਈਲ ਸਬਜ਼ੀ ਇਹ ਬਣ ਕੇ ਤਿਆਰ ਹੋ ਜਾਵੇਗੀ ਜੀ। 2 ਮਿੰਟ ਵਿੱਚ ਹੀ ਆਪਣੇ ਜਿਹੜੇ ਮਸਾਲੇ ਹੈਗੇ ਲਾਈਟ ਗੋਲਡਨ ਹੋ ਚੁੱਕੇ ਜੀ। ਹੁਣ ਇਸ ਵਿੱਚ ਮੈਂ 8 ਤੋਂ 10 ਕਾਜੂ ਪਾਵਾਂਗੀ ਜੀ। ਕਾਜੂਆਂ ਨੂੰ ਪਹਿਲਾਂ ਨਹੀਂ ਪਾਉਣਾ, ਨਹੀਂ ਤਾਂ ਛੇਤੀ ਸੜ ਜਾਂਦੇ ਇਹ। ਇਸ ਕਰਕੇ ਜਦੋਂ ਥੋੜ੍ਹਾ ਜਿਹਾ ਲਾਈਟ ਗੋਲਡਨ ਹੋ ਜੇ ਆਪਣਾ ਪਿਆਜ਼, ਅਦਰਕ, ਉਦੋਂ ਇਹ ਕਾਜੂ ਮਿਕਸ ਕਰ ਦੇਣੇ ਜੀ। ਹੁਣ ਬਸ 1 ਮਿੰਟ ਲਈ ਹੋਰ ਇਸ ਨੂੰ ਥੋੜ੍ਹਾ ਜਿਹਾ ਰੋਸਟ ਕਰਨਾ ਤੇ ਉਸ ਤੋਂ ਬਾਅਦ ਗੈਸ ਦੀ ਫਲੇਮ ਨੂੰ ਬੰਦ ਕਰ ਦੇਣਾ। ਆ ਦੇਖੋ ਦੋਸਤੋ, ਟਮਾਟਰ ਦਾ ਛਿਲਕਾ ਵੀ ਉਤਰਨ ਲੱਗ ਗਿਆ। ਇਹਦਾ ਮਤਲਬ ਹੈ ਕਿ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਚੁੱਕਿਆ ਹੈ। ਹੁਣ ਮੈਂ ਗੈਸ ਦੀ ਫਲੇਮ ਨੂੰ ਆਫ ਕਰ ਦੂੰਗੀ ਤੇ ਇਹਦੇ ਛਿਲਕਾ ਉਤਾਰ ਲਵਾਂਗੇ। ਸਾਰਾ ਟਮਾਟਰ ਦਾ ਛਿਲਕਾ ਆਪਾਂ ਲਾਹ ਦੇਵਾਂਗੇ ਜੀ। ਸਪੈਚੁਲਾ ਨਾਲ ਹੀ ਉਤਰ ਜੂਗਾ, ਹੱਥ ਲਗਾਉਣ ਦੀ ਵੀ ਜ਼ਰੂਰਤ ਨਹੀਂ ਪੈਣੀ।
ਆ ਦੇਖੋ ਜੀ, ਇਸ ਤਰ੍ਹਾਂ ਸਾਰਾ ਸਪੈਚੂਲਾ ਨਾਲ ਛਿਲਕਾ ਉਤਰ ਰਿਹਾ। ਦੋਸਤੋ, ਆਪਣੇ ਮਸਾਲੇ ਜਦੋਂ ਚੰਗੀ ਤਰ੍ਹਾਂ ਠੰਡੇ ਹੋ ਗਏ ਸਾਰੇ, ਤਾਂ ਆਪਾਂ ਇਹਨੂੰ ਮਿਕਸੀ ਦੇ ਜਾਰ ਵਿੱਚ ਪਾ ਕੇ ਇਹਦਾ ਇੱਕ ਫਾਈਨ ਜਿਹਾ ਪੇਸਟ ਬਣਾ ਕੇ ਤਿਆਰ ਕਰ ਲਵਾਂਗੇ। ਆਪਣਾ ਮਸਾਲਾ ਚੰਗੀ ਤਰ੍ਹਾਂ ਠੰਡਾ ਹੋ ਚੁੱਕਿਆ ਜੀ, ਤੇ ਹੁਣ ਮੈਂ ਇਸ ਨੂੰ ਮਿਕਸੀ ਦੇ ਕੱਪ ਵਿੱਚ ਪਾ ਕੇ ਇਹਦਾ ਇੱਕ ਪੇਸਟ ਤਿਆਰ ਕਰ ਲਵਾਂਗੇ ਜੀ। ਆ ਦੇਖੋ ਜੀ, ਸਾਰੇ ਮਸਾਲੇ ਪਾ ਲਏ ਮੈਂ ਹੁਣ ਮਿਕਸੀ ਦੇ ਜਾਰ ਵਿੱਚ ਤੇ ਇਹਦਾ ਇੱਕ ਪੇਸਟ ਬਣਾ ਲਵਾਂਗੇ ਜੀ। ਆਪਣਾ ਫਾਈਨ ਪੇਸਟ ਬਣ ਕੇ ਤਿਆਰ ਹੋ ਗਿਆ ਜੀ। ਮੈਂ ਇਹਦੇ 'ਚ ਪਾਣੀ ਦਾ ਇੱਕ ਛਿੱਟਾ ਵੀ ਨਹੀਂ ਪਾਇਆ, ਬਿਨਾਂ ਪਾਣੀ ਤੋਂ ਹੀ ਆਪਣਾ ਫਾਈਨ ਪੇਸਟ ਬਣ ਗਿਆ ਜੀ। ਹੁਣ ਮੈਂ ਫਿਰ ਤੋਂ ਗੈਸ ਤੇ ਉਹੀਓ ਪੈਨ ਦੁਬਾਰਾ ਰੱਖ ਦੇਵਾਂਗੀ ਜੀ। ਉਹੀ ਮਸਾਲਿਆਂ ਵਾਲਾ ਪੈਨ ਮੈਂ ਦੁਬਾਰਾ ਰੱਖਤਾ ਜੀ। ਇਸ ਵਿੱਚ ਹੁਣ ਮੈਂ ਸਰ੍ਹੋਂ ਦਾ ਤੇਲ ਪਾਵਾਂਗੀ ਜੀ। ਸਰ੍ਹੋਂ ਦੇ ਤੇਲ ਵਿੱਚ ਆਪਾਂ ਪਨੀਰ ਲਬਾਬਦਾਰ ਬਣਾ ਕੇ ਤਿਆਰ ਕਰਾਂਗੇ ਜੀ। 2 ਵੱਡੇ ਚਮਚੇ ਮੈਂ ਸਰ੍ਹੋਂ ਦੇ ਤੇਲ ਦੇ ਪਾ ਲਿੱਤੇ। ਜਦੋਂ ਇਹ ਚੰਗੀ ਤਰ੍ਹਾਂ ਗਰਮ ਹੋ ਜਾਣਗੇ, ਉਦੋਂ ਹੀ ਆਪਾਂ ਇਹਦੇ ਵਿੱਚ ਖੜੇ ਮਸਾਲੇ ਪਾ ਕੇ ਭੁੰਨਾਂਗੇ ਜੀ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਜੀ। ਹੁਣ ਇਸ ਵਿੱਚ ਸਭ ਤੋਂ ਪਹਿਲਾਂ ਮੈਂ ਪਾਵਾਂਗੀ ਇੱਕ ਛੋਟਾ ਚਮਚ ਜੀਰੇ ਦਾ, ਅੱਧਾ ਚਮਚ ਰਾਈ ਦਾ, ਅੱਧੇ ਚਮਚ ਤੋਂ ਵੀ ਘੱਟ ਹਿੰਗ ਦਾ। ਹੁਣ ਪਾਵਾਂਗੀ ਜੀ ਖੜੇ ਮਸਾਲੇ, ਇੱਕ ਤੇਜ ਪੱਤਾ, ਦੋ ਸੁੱਕੀਆਂ ਲਾਲ ਮਿਰਚਾਂ, ਇੱਕ ਵੱਡੀ ਇਲਾਇਚੀ ਜੋ ਕਿ ਛੋਟੇ ਸਾਈਜ਼ ਦੀ ਹੈ, ਇਸ ਨੂੰ ਤੋੜ ਕੇ ਪਾਤਾ, ਤੇ ਦੋ ਪਾਵਾਂਗੀ ਜੀ ਮੈਂ ਲੌਂਗ ਇਸ ਵਿੱਚ। ਹੁਣ ਇਹਨਾਂ ਨੂੰ 1 ਤੋਂ 2 ਮਿੰਟ ਲਈ ਇਹਨਾਂ ਖੜੇ ਮਸਾਲਿਆਂ ਨੂੰ ਭੁੰਨ ਲਵਾਂਗੇ। ਆਪਣੇ ਸਾਰੇ ਖੜੇ ਮਸਾਲੇ ਭੁੰਨ ਚੁੱਕੇ ਜੀ। ਹੁਣ ਆਪਾਂ ਜਿਹੜਾ ਪੇਸਟ ਤਿਆਰ ਕੀਤਾ ਸੀ ਮਿਕਸੀ ਦੇ ਜਾਰ ਵਿੱਚ, ਉਸ ਨੂੰ ਇਹਦੇ ਵਿੱਚ ਪਾ ਦੇਵਾਂਗੇ ਜੀ। ਗੈਸ ਦੀ ਫਲੇਮ ਨੂੰ ਸਲੋ ਕਰ ਦਾਂਗੇ। ਨਾਲ ਨਾਲ ਹੀ ਇਹਦੇ ਵਿੱਚ ਸਪੈਚੂਲਾ ਮਾਰ ਕੇ ਸਾਰਾ ਮਸਾਲਾ ਹਿਲਾ ਦੇਵਾਂਗੇ ਇਹਨੂੰ ਚੰਗੀ ਤਰ੍ਹਾਂ। ਤੇਲ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਮਿਕਸੀ ਦੇ ਜਾਰ ਵਿੱਚ ਮਸਾਲਾ ਬਹੁਤ ਲੱਗਿਆ ਸੀ, ਇਸ ਕਰਕੇ ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਹੰਘਾਲ ਕੇ ਇਹ ਵੀ ਮਸਾਲੇ ਦੇ ਵਿੱਚ ਪਾ ਦਾਂਗੀ ਜੀ। ਹੁਣ ਆਪਾਂ ਇਸ ਮਸਾਲੇ ਨੂੰ 2 ਤੋਂ 4 ਮਿੰਟ ਤੱਕ ਚੰਗੀ ਤਰ੍ਹਾਂ ਨਾਲ ਭੁੰਨ ਲਵਾਂਗੇ ਜੀ। ਦੋਸਤੋ, ਹੁਣ ਮੈਂ ਲਿੱਤੀ ਹੈ ਇੱਕ ਸ਼ਿਮਲਾ ਮਿਰਚ ਤੇ ਇੱਕ ਪਿਆਜ਼, ਇਸ ਦੇ ਛੋਟੇ ਛੋਟੇ ਕਿਊਬਸ ਕੱਟ ਲਵਾਂਗੀ। ਆਹ ਕੱਟ ਲਏ ਜੀ ਮੈਂ ਇੱਕ ਸ਼ਿਮਲਾ ਮਿਰਚ ਤੇ ਇੱਕ ਪਿਆਜ਼ ਦੇ ਕਿਊਬਸ, ਤੇ ਹੁਣ ਇਹਨਾਂ ਨੂੰ ਵੀ ਇਸੇ ਮਸਾਲੇ ਦੇ ਵਿੱਚ ਮਿਕਸ ਕਰ ਦੇਣਾ ਜੀ।
ਫਲੇਮ ਲੋ ਮੀਡੀਅਮ ਕਰ ਲੈਣੀ ਹੈ ਜੀ। ਤੇ ਨਾਲ ਹੀ ਇਸ ਵਿੱਚ ਪਾਵਾਂਗੇ ਹੁਣ ਆਪਾਂ ਨਮਕ। ਸਵਾਦ ਅਨੁਸਾਰ ਨਮਕ ਪਾ ਲੈਣਾ ਜੀ। ਮੈਂ 1.5 ਚਮਚਾ ਨਮਕ ਦਾ ਪਾ ਲਿਆ ਜੀ, ਤੁਸੀਂ ਵੱਧ ਘੱਟ ਵੀ ਪਾ ਸਕਦੇ ਹੋ। 1 ਚਮਚਾ ਭਰ ਕੇ ਮੈਂ ਪਾ ਲਵਾਂਗੀ ਜੀ ਹਲਦੀ ਦਾ। 1 ਚਮਚ ਗਰਮ ਮਸਾਲਾ। ਮੈਂ ਨਾਰਮਲ ਜਿਹੜੇ ਘਰੇ ਮਸਾਲੇ ਪਏ ਹੁੰਦੇ ਉਹੀਓ ਪਾ ਰਹੀ ਹਾਂ ਜੀ, ਕੋਈ ਵੀ ਬਾਜ਼ਾਰੋਂ ਲਿਆ ਕੇ ਮਸਾਲਾ ਇਸ ਵਿੱਚ ਐਡ ਨਹੀਂ ਕੀਤਾ। ਨਾਲ ਹੀ ਮੈਂ ਕਸ਼ਮੀਰੀ ਲਾਲ ਮਿਰਚ ਪਾ ਰਹੀ ਹਾਂ ਜੀ। ਇਹ ਤਿੱਖੀ ਨਹੀਂ ਹੁੰਦੀ ਗੀ, ਨਾਰਮਲ ਹੁੰਦੀ ਹੈ ਜੀ ਖਾਣ ਵਿੱਚ। ਜੇ ਤੁਸੀਂ ਪਨੀਰ ਨੂੰ ਕਰਾਰਾ ਕਰਨਾ ਹੈ ਤਾਂ ਤੁਸੀਂ ਤਿੱਖੇ ਵਾਲੀ ਲਾਲ ਮਿਰਚ ਪਾਓ ਜੀ। ਦੋਸਤੋ, ਇਹਨੂੰ ਫਿਰ ਤੋਂ ਹੁਣ ਮੈਂ ਥੋੜ੍ਹੀ ਦੇਰ ਭੁੰਨ ਲਵਾਂਗੀ ਤਾਂ ਜੋ ਜਿਹੜੀ ਆਪਾਂ ਹੁਣ ਪਿਆਜ਼ ਤੇ ਸ਼ਿਮਲਾ ਮਿਰਚ ਪਾਏ ਉਹ ਸੌਫਟ ਹੋ ਜਾਣ। ਇਸ ਲਈ ਮੈਂ ਉਹਨਾਂ ਦੇ ਵਿੱਚ ਅੱਧਾ ਗਲਾਸ ਪਾਣੀ ਦਾ ਪਾ ਕੇ ਤੇ ਇਹਨੂੰ 10 ਮਿੰਟ ਲਈ ਢੱਕ ਕੇ ਰੱਖ ਦੇਵਾਂਗੀ। ਆਪਣੇ ਪਿਆਜ਼ ਤੇ ਸ਼ਿਮਲਾ ਮਿਰਚ ਜਿਹੜੇ ਸੌਫਟ ਹੋ ਜਾਣਗੇ ਤੇ ਇਹ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਜਾਵੇਗੀ ਜੀ। 10 ਮਿੰਟਾਂ ਲਈ ਇਸ ਨੂੰ ਮੈਂ ਹੁਣ ਲੋ ਫਲੇਮ ਤੇ ਢੱਕ ਕੇ ਰੱਖ ਦੇਵਾਂਗੀ ਜੀ, ਤਾਂ ਜੋ ਆਪਣੇ ਸ਼ਿਮਲਾ ਮਿਰਚ ਤੇ ਪਿਆਜ਼ ਚੰਗੀ ਤਰ੍ਹਾਂ ਪੱਕ ਜਾਣ ਜੀ। 10 ਮਿੰਟਾਂ ਬਾਅਦ ਆਪਣਾ ਮਸਾਲਾ ਚੰਗੀ ਤਰ੍ਹਾਂ ਬਣ ਕੇ ਤਿਆਰ ਹੋ ਗਿਆ ਜੀ। ਹੁਣ ਆਪਾਂ ਇਸ ਵਿੱਚ ਪਨੀਰ ਪਾ ਦੇਵਾਂਗੇ ਛੋਟੇ ਛੋਟੇ ਕਿਊਬਸ ਕੱਟ ਕੇ। ਤੁਸੀਂ ਚਾਹੋ ਤਾਂ ਇਸ ਤੇਜ਼ ਪੱਤੇ ਨੂੰ ਕੱਢ ਵੀ ਸਕਦੇ ਹੋ ਜੀ। ਮੈਂ ਇਸ ਨੂੰ ਮਸਾਲੇ ਵਿੱਚੋਂ ਕੱਢ ਦਿੱਤਾ ਹੈ। ਮੈਂ ਉਹਨਾਂ ਦੇ ਵਿੱਚ ਪਨੀਰ ਦੇ ਕਿਊਬਸ ਕੱਟ ਕੇ ਪਾ ਦਿੱਤੇ ਹੈ ਜੀ ਤੇ ਇਹਨੂੰ ਸਪੈਚੂਲਾ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਨਾਲ ਹੀ ਇਸ ਵਿੱਚ ਮੈਂ ਥੋੜ੍ਹਾ ਜਿਹਾ ਹਰਾ ਧਨੀਆ ਕੱਟ ਕੇ ਪਾਵਾਂਗੀ ਜੀ। 2 ਤੋਂ 3 ਮਿੰਟ ਲਈ ਆਪਾਂ ਇਸ ਮਸਾਲੇ ਨੂੰ ਹੋਰ ਭੁੰਨ ਲਵਾਂਗੇ ਜੀ ਪਨੀਰ ਪਾਉਣ ਤੋਂ ਬਾਅਦ, ਤਾਂ ਜੋ ਆਪਣਾ ਪਨੀਰ ਵੀ ਚੰਗੀ ਤਰ੍ਹਾਂ ਨਾਲ ਨਰਮ ਹੋ ਜਾਵੇ। ਦੋਸਤੋ, ਇਸ ਤੋਂ ਬਾਅਦ ਮੈਂ ਇਸ ਵਿੱਚ ਥੋੜ੍ਹੀ ਜਿਹੀ ਕਸੂਰੀ ਮੇਥੀ ਪਾਉਣ ਲੱਗੀ ਹਾਂ ਜੀ। ਜੇ ਤੁਹਾਡੇ ਕੋਲ ਹੈ ਤਾਂ ਤੁਸੀਂ ਪਾ ਦਿਓ, ਨਹੀਂ ਹੈ ਤਾਂ ਤੁਸੀਂ ਇਸ ਨੂੰ ਸਕਿੱਪ ਵੀ ਕਰ ਸਕਦੇ ਹੋ। ਕਸੂਰੀ ਮੇਥੀ ਪਾਉਣ ਨਾਲ ਇਹ ਇਸ ਵਿੱਚੋਂ ਮਸਾਲੇ 'ਚੋਂ ਪਨੀਰ ਲਬਾਬਦਾਰ 'ਚੋਂ ਖੁਸ਼ਬੂ ਬਹੁਤ ਸੋਹਣੀ ਆਉਣ ਲੱਗ ਪੈਂਦੀ ਹੈ ਜੀ। ਪਰ ਜੇ ਤੁਹਾਡੇ ਕੋਲ ਮੇਥੀ ਨਹੀਂ ਹੈ ਜਾਂ ਧਨੀਆ, ਇੱਕ ਚੀਜ਼ ਪਾ ਦਿਓ ਜੀ, ਇੱਕ ਚੀਜ਼ ਨਹੀਂ ਹੈ ਤਾਂ ਉਸਨੂੰ ਸਕਿੱਪ ਵੀ ਕਰ ਸਕਦੇ ਹੋ। ਤੇ ਹੁਣ ਲਾਸਟ ਵਿੱਚ ਮੈਂ ਪਾਵਾਂਗੀ ਜੀ ਘਰ ਦੇ ਦੁੱਧ ਦੀ ਮਲਾਈ 1 ਚਮਚ ਭਰ ਕੇ। ਜੇ ਤੁਹਾਡੇ ਕੋਲ ਘਰ ਦੇ ਦੁੱਧ ਦੀ ਮਲਾਈ ਨਹੀਂ ਹੈ ਤਾਂ ਤੁਸੀਂ ਬਾਜ਼ਾਰ ਦੀ ਫਰੈਸ਼ ਕਰੀਮ ਵੀ ਪਾ ਸਕਦੇ ਹੋ ਜੀ। ਇਸ ਮਲਾਈ ਨਾਲ ਆਪਣੇ ਪਨੀਰ ਲਬਾਬਦਾਰ ਦਾ ਟੇਸਟ ਹੋਰ ਵੀ ਵੱਧ ਜਾਵੇਗਾ ਜੀ। ਇਸ ਨੂੰ ਓਨੀ ਦੇਰ ਗਰਮ ਕਰਨਾ ਜਿੰਨੀ ਚਿਰ ਆਪਣੀ ਇਹ ਮਲਾਈ ਪੂਰੀ ਤਰ੍ਹਾਂ ਨਾਲ ਘੁਲ ਕੇ ਮਿਕਸ ਨਹੀਂ ਹੋ ਜਾਂਦੀ।
ਬਾਜ਼ਾਰ ਨਾਲੋਂ ਵੀ ਸੋਹਣਾ ਹਲਵਾਈ ਸਟਾਈਲ ਆਪਣਾ ਪਨੀਰ ਲਬਾਬਦਾਰ ਬਣ ਕੇ ਤਿਆਰ ਹੋ ਗਿਆ ਜੀ। ਇਸ ਨੂੰ ਤੁਸੀਂ ਕਿਸੇ ਵੀ ਪਰੌਂਠੇ ਨਾਲ ਜਾਂ ਰੋਟੀ ਨਾਲ ਖਾਓ, ਬਹੁਤ ਹੀ ਟੇਸਟੀ ਲੱਗਦਾ ਹੈ। ਤੁਸੀਂ ਚਾਵਲਾਂ ਦੇ ਉੱਪਰ ਪਾ ਕੇ ਵੀ ਇਸ ਨੂੰ ਖਾ ਸਕਦੇ ਹੋ ਜੀ। ਆਪਣੀ ਮਲਾਈ ਜਿਹੜੀ ਪੂਰੀ ਤਰ੍ਹਾਂ ਘੁਲ ਗਈ ਹੈ ਜੀ ਤੇ ਆਪਣਾ ਸਾਰਾ ਪਨੀਰ ਲਬਾਬਦਾਰ ਦਾ ਮਸਾਲਾ ਪੂਰੀ ਤਰ੍ਹਾਂ ਨਾਲ ਗਰਮ ਹੋ ਕੇ ਤਿਆਰ ਹੋ ਚੁੱਕਿਆ ਜੀ। ਦੋਸਤੋ, ਪਨੀਰ ਲਬਾਬਦਾਰ ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਤੁਸੀਂ ਘਰ ਵਿੱਚ ਇਸ ਸਬਜ਼ੀ ਨੂੰ ਜ਼ਰੂਰ ਟਰਾਈ ਕਰਨਾ। ਮੈਨੂੰ ਉਮੀਦ ਹੈ ਤੁਹਾਨੂੰ ਇਹ ਸਬਜ਼ੀ ਬਹੁਤ ਪਸੰਦ ਆਵੇਗੀ। ਤੁਹਾਡਾ ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਧੰਨਵਾਦ।